17 ਸਤੰਬਰ 2012 ਮੇਰਾ ਪੈਰ ਸਲਿੱਪ ਹੋ ਗਿਆ ਸੀ ਸਟੇਅਰਸ ਤੋਂ ਅਤੇ ਗਿਰਨ ਕਰਕੇ ਮੇਰੇ ਸਪਾਈਨ ਇੰਜਰੀ ਹੋ ਗਈ ਸੀ।
ਉਸ ਤੋਂ ਪਹਿਲਾਂ ਜ਼ਿੰਦਗੀ ਬਿਲਕੁਲ ਨਾਰਮਲ ਚੱਲ ਰਹੀ ਸੀ?
ਉਸ ਤੋਂ ਪਹਿਲਾਂ ਬਿਲਕੁਲ ਨਾਰਮਲ ਸੀ ਜੀ, ਚੱਲਣਾ ਫਿਰਨਾ ਸਭ ਕੁਝ ਵਧੀਆ ਸੀਗਾ। ਇਹ ਇੱਕ ਟਰਨਿੰਗ ਪੁਆਇੰਟ ਸੀਗਾ ਔਰ ਬਹੁਤ ਮਾੜਾ ਟਰਨਿੰਗ ਪੁਆਇੰਟ ਸੀਗਾ, ਜਿਸ ਤੋਂ ਲੈ ਕੇ ਉਹ ਤੋਂ ਹੁਣ ਤੱਕ ਮੈਂ ਵੀਲਚੇਅਰ 'ਤੇ ਹੀ ਹਾਂ। ਮਿਲਣਾ ਕਹਿ ਲਓ ਕਿ ਪਰਮਾਤਮਾ ਦਾ ਹੀ ਮਤਲਬ ਕੋਈ ਬਣਾਇਆ ਹੋਇਆ ਰਸਤਾ। ਮਤਲਬ ਸਾਡੇ ਇੱਥੇ ਦੀ ਮੈਨੂੰ ਨਹੀਂ ਪਤਾ, ਮਤਲਬ ਇੱਥੇ ਮੈਨੂੰ ਲੱਗਦਾ ਸੋਚ ਹੈ ਕਿ ਵੀਲਚੇਅਰ ਵਾਲਾ ਬੰਦਾ ਕੁਛ ਨਹੀਂ ਕਰ ਸਕਦਾ।
ਤਾਂ ਫਿਰ ਉਹ ਕਿਵੇਂ ਗੱਲਬਾਤ ਤੋਰੀ? ਤੁਸੀਂ ਤੋਰੀ ਗੱਲ ਜਾਂ ਇੱਧਰੋਂ ਤੋਰੀ ਫਿਰ?
ਨਹੀਂ, ਇੱਧਰੋਂ ਹੀ ਤੁਰੀ ਸੀਗੀ, ਮੈਂ ਤਾਂ ਨਹੀਂ ਤੋਰੀ। ਮੇਰੇ ਵੱਲੋਂ ਤਾਂ ਬਲਕਿ ਜਵਾਬ ਦਿੱਤਾ ਗਿਆ ਸੀਗਾ, ਕਿਉਂਕਿ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਵਿਆਹ ਕਰਾਉਣਾ ਤੁਹਾਡੇ ਨਾਲ, ਤਾਂ ਮੇਰੇ ਲਈ ਪਹਿਲਾਂ ਉਹੀ ਸੀਗਾ ਕਿ ਯਾਰ ਮੈਂ ਵੀਲਚੇਅਰ 'ਤੇ ਹਾਂ।
ਇੱਦਾਂ ਹੀ ਫਿਰ ਅਸੀਂ ਗੱਲਬਾਤ ਫਰੈਂਡਸ ਵਾਂਗੂ ਕਰਦੇ ਰਹੇ। ਉਸ ਤੋਂ ਬਾਅਦ ਇੱਕ ਦਿਨ ਅਚਾਨਕ ਹੀ ਮੈਂ ਉਹਦੇ ਪੁੱਛਿਆ, ਮੈਂ ਕਿਹਾ ਤੁਸੀਂ ਮੈਰਿਜ ਨਹੀਂ ਕਰਾਉਣੀ? ਕਹਿੰਦੇ ਨਹੀਂ ਕਰਾਉਣੀ। ਮੈਂ ਕਿਹਾ ਜੇ ਕਰਾਉਣੀ ਹੋਵੇ ਤਾਂ? ਕਹਿੰਦੇ ਨਹੀਂ ਕਰਾਉਣੀ ਕਹਿ ਤਾ। ਮੈਂ ਕਿਹਾ ਠੀਕ ਆ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ, ਹੈ ਨਾ। ਕਹਿੰਦੇ ਨਹੀਂ ਨਹੀਂ, ਅਜੇ ਨਹੀਂ ਕਰਾਉਣੀ, ਮੈਂ ਜਿੱਦਾਂ ਫਾਈਨੈਂਸ਼ਲੀ ਸਟਰੋਂਗ ਨਹੀਂ ਹੈਗਾ, ਫੈਮਿਲੀ ਵਾਈਜ਼ ਥੋੜ੍ਹਾ ਇਸ਼ੂਸ ਹੈਗੇ ਨੇ ਕਿ ਮਤਲਬ ਮੈਨੂੰ ਸੰਭਾਲਦੇ ਨੇ ਜਾਂ ਫਿਰ ਕੰਮ ਕਾਰ ਇੱਦਾਂ ਆ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਦੇਖ ਲਾਂਗੇ ਇਕੱਠੇ ਹੋ ਰਲ ਕੇ ਫਿਰ ਦੇਖ ਲਾਂਗੇ ਸਾਰਾ ਕੁਛ।
ਫਿਰ ਉਹ ਜ਼ਿਹਨ 'ਚ ਆਉਂਦਾ ਸੀਗਾ ਵੀ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਆਪਣੇ ਘਰ ਦੇ ਐਕਸੈਪਟ ਨਹੀਂ ਕਰ ਰਹੇ, ਮਨ ਡੋਲਦਾ ਸੀ ਵੀ ਕਿਤੇ ਮੈਂ ਕੋਈ ਇੱਦਾਂ ਦਾ ਸਟੈਪ ਨਾ ਲੈ ਲਵਾਂ? ਠੀਕ ਹੈ। ਪੇਰੈਂਟਸ ਨੂੰ ਮਿਲਣ ਨੂੰ ਅੱਜ ਵੀ ਦਿਲ ਕਰਦਾ ਹੋਊ ਆਪਣੇ ਨੂੰ?
ਓਬਵੀਅਸਲੀ ਇਹ ਕਿਹਦਾ ਨਹੀਂ ਕਰਦਾ।
ਕਦੇ ਹੋਇਆ ਕਦੇ ਮੇਲ, ਕਦੇ ਕੋਸ਼ਿਸ਼ ਕੀਤੀ?
ਨਹੀਂ ਨਹੀਂ ਨਹੀਂ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਕਹਿੰਦੇ ਨੇ ਕਿ ਪਿਆਰ ਅਜਿਹਾ ਹੋਣਾ ਚਾਹੀਦਾ ਹੈ ਜਿਹੜਾ ਔਖੇ ਵੇਲੇ ਵੀ ਟੁੱਟੇ ਨਾ, ਤੇ ਅੱਜ ਕਹਾਣੀ ਤੁਹਾਨੂੰ ਇੱਕ ਅਜਿਹੇ ਡਾਕਟਰ ਜੋੜੇ ਦੀ ਦਿਖਾਉਣ ਜਾ ਰਿਹਾ ਹਾਂ ਜਿਨ੍ਹਾਂ ਨੂੰ ਇੱਕ ਦੂਸਰੇ ਦੇ ਨਾਲ ਹਾਦਸੇ ਦੇ ਦੌਰਾਨ ਹੀ ਮੇਲ ਹੁੰਦਾ ਹੈ, ਫਿਰ ਉਹ ਮੇਲ ਪਿਆਰ ਦੇ ਵਿੱਚ ਬਦਲਦਾ ਹੈ ਤੇ ਪਿਆਰ ਤੋਂ ਬਾਅਦ ਵਿਆਹ ਹੁੰਦਾ ਹੈ, ਤੇ ਫਿਰ ਵਿਆਹ ਕਰਵਾਉਣ ਤੋਂ ਬਾਅਦ ਇਹ ਜੋੜਾ ਅੱਜ ਖੁਸ਼ੀ-ਖੁਸ਼ੀ ਕਿਵੇਂ ਜ਼ਿੰਦਗੀ ਬਤੀਤ ਕਰ ਰਿਹਾ। ਹਾਲਾਂਕਿ ਬਹੁਤ ਸਾਰੀਆਂ ਮੁਸ਼ਕਲਾਂ, ਉਣਤਾਈਆਂ ਜ਼ਿੰਦਗੀ ਦੇ ਵਿੱਚ ਆਈਆਂ, ਪਰ ਇਹਨਾਂ ਦੋਵਾਂ ਨੇ ਆਪਣਾ ਸਾਥ ਇੱਕ ਦੂਜੇ ਦਾ ਨਹੀਂ ਛੱਡਿਆ। ਡਾਕਟਰ ਗੁਰਵਿੰਦਰ ਸਿੰਘ ਸਾਡੇ ਨਾਲ ਨੇ ਔਰ ਜੋਤੀ ਭੈਣ ਜੀ ਨਾਲ ਨੇ। ਡਾਕਟਰ ਗੁਰਵਿੰਦਰ ਸਿੰਘ ਇੱਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਮੈਰਿਜ ਤੋਂ ਪਹਿਲਾਂ, ਤਾਂ ਫਿਰ ਉਸ ਹਾਦਸੇ ਨੇ ਕਿਵੇਂ ਇਹਨਾਂ ਦੀ ਜ਼ਿੰਦਗੀ ਬਦਲੀ ਤੇ ਕਿਵੇਂ ਫਿਰ ਉਹਨਾਂ ਦੀ ਮੈਰਿਜ ਜੋਤੀ ਜੀ ਉਹਨਾਂ ਦੇ ਨਾਲ ਹੁੰਦੀ ਹੈ। ਸਾਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਬਹੁਤ ਬਹੁਤ thank you ਜੀ ਤੁਹਾਡਾ, ਤੁਸੀਂ ਸਮੇਂ ਕੱਢ ਕੇ ਆਏ। ਸਾਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਹੋਇਆ ਕੀ ਸੀਗਾ ਜ਼ਿੰਦਗੀ ਦੇ ਵਿੱਚ, ਕਿਵੇਂ ਤੁਸੀਂ ਇੱਕ ਹਾਦਸੇ ਦਾ ਸ਼ਿਕਾਰ ਹੁੰਦੇ ਹੋ?
17 ਸਤੰਬਰ 2012 ਮੇਰਾ ਪੈਰ ਸਲਿੱਪ ਹੋ ਗਿਆ ਸੀ ਸਟੇਅਰਸ ਤੋਂ ਅਤੇ ਗਿਰਨ ਕਰਕੇ ਮੇਰੇ ਸਪਾਈਨ ਇੰਜਰੀ ਹੋ ਗਈ ਸੀ, ਜਿਹਦੇ ਕਰਕੇ ਮੇਰੇ ਦੋਨੋਂ ਲੋਅਰ ਲਿੰਬ ਜਿਹੜੇ ਆ ਕੰਮ ਕਰਨਾ ਬੰਦ ਕਰ ਗਏ ਸੀ।
ਅੱਛਾ, ਇਸ ਤੋਂ ਪਹਿਲਾਂ ਜ਼ਿੰਦਗੀ ਬਿਲਕੁਲ ਨਾਰਮਲ ਚੱਲ ਰਹੀ ਸੀ?
ਜੀ। ਉਸ ਤੋਂ ਪਹਿਲਾਂ ਬਿਲਕੁਲ ਨਾਰਮਲ ਸੀ ਜੀ, ਚੱਲਣਾ ਫਿਰਨਾ ਸਭ ਕੁਝ ਵਧੀਆ ਸੀਗਾ। ਇਹ ਇੱਕ ਟਰਨਿੰਗ ਪੁਆਇੰਟ ਸੀਗਾ ਔਰ ਬਹੁਤ ਮਾੜਾ ਟਰਨਿੰਗ ਪੁਆਇੰਟ ਸੀਗਾ, ਜਿਸ ਤੋਂ ਲੈ ਕੇ ਉਹ ਤੋਂ ਹੁਣ ਤੱਕ ਮੈਂ ਵੀਲਚੇਅਰ 'ਤੇ ਹੀ ਹਾਂ।
ਪਹਿਲਾਂ ਜੌਬ ਵੀ ਕਰਦੇ ਸੀਗੇ ਕਿਤੇ ਉਦੋਂ?
ਹਾਂਜੀ, ਵਰਕਿੰਗ ਸੀਗੀ, ਜੋਬ ਕਰਦੇ ਸੀਗੇ, ਪਰਿਵਾਰ ਵਧੀਆ, ਸਭ ਕੁਝ ਠੀਕ ਸੀਗਾ। ਬਟ ਜਦੋਂ ਸਪਾਈਨ ਇੰਜਰੀ, ਜਦੋਂ ਕਹਿ ਲਓ ਰੀੜ੍ਹ ਦੀ ਹੱਡੀ ਦੀ ਸੱਟ ਕਿਸੇ ਘਰ 'ਚ ਆ ਜਾਂਦੀ ਹੈ ਤਾਂ ਸਾਰਾ ਕੁਝ ਪੁੱਠਾ ਹੋ ਜਾਂਦਾ। ਫਿਰ ਨਾ ਤਾਂ ਕੰਮ ਰਹਿੰਦੇ ਆ, ਨਾ ਪਰਿਵਾਰ ਰਹਿੰਦੇ ਆ, ਕੁਛ ਨਹੀਂ ਰਹਿੰਦਾ। ਫਿਰ ਤਾਂ ਜੋ ਕੁਛ ਹੁੰਦਾ ਫਿਰ ਉਹ ਵੀ ਵਿਕ ਜਾਂਦਾ।
ਇਹ ਸਾਰਾ ਕੁਝ ਦੇਖਿਆ, ਆਪ ਹੰਢਾਇਆ?
ਬਿਲਕੁਲ ਸਰ, ਸਾਰਾ ਕੁਛ ਕਹਿ ਲਓ ਕਿ ਬਣਦੇ ਵੀ ਦੇਖਿਆ, ਉੱਜੜਦੇ ਵੀ ਦੇਖਿਆ ਅਤੇ ਦੁਬਾਰਾ ਬਣਾਇਆ ਵੀ ਹੈ।
ਕਿਆ ਬਾਤ ਹੈ, will power ਬੰਦੇ ਦੀ ਹੈ। ਅੱਛਾ ਡਾਕਟਰ ਸਾਹਿਬ, ਕਿਵੇਂ ਤੁਹਾਡਾ ਫਿਰ ਮੈਮ ਕਿਵੇਂ ਮਿਲਦੇ ਨੇ ਤੁਹਾਨੂੰ, ਕਦੋਂ ਫਿਰ ਇਹ ਫੈਸਲਾ ਲੈਂਦੇ ਵੀ ਜ਼ਿੰਦਗੀ ਇਕੱਠਿਆਂ ਕੱਟਣੀ ਹੈ?
ਮਿਲਣਾ ਕਹਿ ਲਓ ਕਿ ਪਰਮਾਤਮਾ ਦਾ ਹੀ ਮਤਲਬ ਕੋਈ ਬਣਾਇਆ ਹੋਇਆ ਰਸਤਾ। ਕੰਮ ਜਦੋਂ ਇੰਜਰੀ ਹੋ ਗਈ, ਉਸ ਤੋਂ ਬਾਅਦ ਕੰਮ ਲਈ ਬੜਾ ਸਟਰਗਲ ਸੀਗਾ ਕਿ ਕੰਮ ਨਹੀਂ ਮਿਲਦਾ, ਜੋਬ ਨਹੀਂ ਮਿਲਦੀ। ਵੀਲਚੇਅਰ 'ਤੇ ਬਹੁਤ ਘੱਟ ਚਾਂਸ ਹੁੰਦੇ ਆ ਕਿ ਤੁਹਾਨੂੰ ਕੋਈ ਜੋਬ ਦੇਵੇ। ਅਗਰ ਜੋਬ ਮਿਲਦੀ ਵੀ ਹੈ ਤਾਂ ਉਹ ਇਨਫਰਾਸਟਰਕਚਰ ਨਹੀਂ ਮਿਲਦਾ ਕਿ ਜਿੱਥੇ ਤੁਹਾਨੂੰ ਅਗਲਾ ਕੰਫਰਟੇਬਲੀ ਰੱਖ ਸਕੇ, ਕਿਉਂਕਿ ਆਪਾਂ ਕੋਈ ਵੀ ਕੰਮ ਦੀ ਅਗਰ ਗੱਲ ਕਰੀਏ ਨਾ, ਸਾਹਮਣੇ ਵਾਲਾ ਨੂੰ ਲੱਗਦਾ ਕਿ ਯਾਰ ਇਹ ਵੀਲਚੇਅਰ, ਮਤਲਬ ਸਾਡੇ ਇੱਥੇ ਦੀ ਮੈਨੂੰ ਨਹੀਂ ਪਤਾ, ਮਤਲਬ ਇੱਥੇ ਮੈਨੂੰ ਲੱਗਦਾ ਸੋਚ ਹੈ ਕਿ ਵੀਲਚੇਅਰ ਵਾਲਾ ਬੰਦਾ ਕੁਛ ਨਹੀਂ ਕਰ ਸਕਦਾ। ਅਤੇ ਉਹ ਚੀਜ਼ ਨੂੰ ਦੇਖਦੇ ਹੋਏ ਕਾਫੀ ਮੁਸ਼ਕਿਲਾਂ ਸੀਗੀਆਂ ਅਤੇ ਜੋਬ ਕਾਫੀ ਟਰਾਈ ਕੀਤੀ, ਨਹੀਂ ਮਿਲੀ ਕਿਤੇ, ਅਤੇ ਮੈਂ ਇੱਕ ਆਟੋ ਡਰਾਈਵ ਕਰਨਾ ਸ਼ੁਰੂ ਕਰਤਾ ਸੀਗਾ।
ਅੱਛਾ।
ਅਤੇ ਉਹ ਉਸ ਦੌਰਾਨ ਮੇਰੇ ਇੱਕ ਬੈੱਡ ਸੋਰ ਹੋ ਗਿਆ, ਪ੍ਰੈਸ਼ਰ ਸੋਰ ਹੋ ਗਿਆ, ਜਿਹਦੀ ਕਿ ਸਰਜਰੀ ਕਰਵਾਉਣ ਲਈ ਮੈਂ ਗੁਰਦਾਸਪੁਰ ਇੱਕ ਹੋਸਪਿਟਲ ਦੇ ਵਿੱਚ ਗਿਆ।
ਅੱਛਾ।
ਉੱਥੇ ਮੈਡਮ ਇੰਟਰਨਸ਼ਿਪ ਕਰਦੇ ਸੀਗੇ ਆਪਣੀ ਅਤੇ ਇਹਨਾਂ ਨਾਲ ਦੋਸਤੀ ਹੋਈ।
ਅੱਛਾ।
ਅਤੇ ਦੋਸਤੀ ਮਤਲਬ ਉਦੋਂ ਜਸਟ ਇੱਕ ਹਾਈ ਹੈਲੋ ਸੀਗੀ, ਫਿਰ ਹੌਲੀ ਹੌਲੀ ਵੱਧਦੀ ਚਲੀ ਗਈ ਅਤੇ ਬਸ ਵੱਧਦੇ ਵੱਧਦੇ ਫਿਰ 2 ਸਾਲ ਅਸੀਂ ਇੱਕ ਚੰਗੇ ਦੋਸਤ ਰਹੇ। ਫਿਰ ਡਿਸੀਜ਼ਨ ਲਿਆ ਗਿਆ ਵਿਆਹ ਦਾ ਅਤੇ ਅਸੀਂ ਬੈਠੇ ਹਾਂ ਨਾਲ।
ਅੱਛਾ, ਉਹ ਡਿਸੀਜਨ ਕਿਵੇਂ ਮਾਈਂਡ ਦੇ ਵਿੱਚ ਆ ਗਿਆ ਵੀ ਨਹੀਂ ਆਪਾਂ ਕੱਟਣੀ ਹੈ ਜ਼ਿੰਦਗੀ, ਦੋਨਾਂ ਨੇ ਇਕੱਠਿਆਂ ਕੱਟਣੀ? ਕਿਉਂਕਿ ਸਮਾਜ ਵਾਲੀ ਇੱਕ ਝਾਤੀ ਤੁਸੀਂ ਵੀ ਮਾਰਦੇ ਹੋ, ਦੇਖਦੇ ਹੋ, ਜਿਸ ਤਰੀਕੇ ਦਾ ਤੁਸੀਂ ਖੁਦ ਮਹਿਸੂਸ ਕੀਤਾ ਵੀ ਨਜ਼ਰੀਆ ਸਮਾਜ ਦਾ ਕਿਸ ਤਰੀਕੇ ਦਾ ਸਾਡੇ ਪ੍ਰਤੀ ਹੋ ਜਾਂਦਾ, ਤਾਂ ਫਿਰ ਉਹ ਕਿਵੇਂ ਗੱਲਬਾਤ ਤੋਰੀ? ਤੁਸੀਂ ਤੋਰੀ ਗੱਲ ਜਾਂ ਇੱਧਰੋਂ ਤੋਰੀ ਫਿਰ?
ਨਹੀਂ, ਇੱਧਰੋਂ ਹੀ ਤੁਰੀ ਸੀਗੀ, ਮੈਂ ਤਾਂ ਨਹੀਂ ਤੋਰੀ। ਮੇਰੇ ਵੱਲੋਂ ਤਾਂ ਬਲਕਿ ਜਵਾਬ ਦਿੱਤਾ ਗਿਆ ਸੀਗਾ, ਕਿਉਂਕਿ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਵਿਆਹ ਕਰਾਉਣਾ ਤੁਹਾਡੇ ਨਾਲ, ਤਾਂ ਮੇਰੇ ਲਈ ਪਹਿਲਾਂ ਉਹੀ ਸੀਗਾ ਕਿ ਯਾਰ ਮੈਂ ਵੀਲਚੇਅਰ 'ਤੇ ਹਾਂ, ਕਿਸ ਤਰ੍ਹਾਂ ਲਾਈਫ ਨਿਕਲੇਗੀ ਅੱਗੇ ਔਰ ਕਿਸ ਤਰ੍ਹਾਂ ਜਿਹੜਾ ਹੈਗਾ ਆਪਾਂ ਫੇਸ ਕਰਾਂਗੇ ਨਾ ਦੁਨੀਆ ਨੂੰ, ਦੁਨੀਆ ਦੇ ਮਤਲਬ ਜੋ ਸਵਾਲ ਨੇ ਉਹ ਮੈਂ ਜਾਣਦਾ ਜਾਂ ਜੋ ਜਾਣਦੇ ਵੀ ਕਿੰਨੇ ਕੁ ਅਸੀਂ ਸਹੀ ਹੈ। ਅਤੇ ਉਹ ਫਿਰ ਡਿਸੀਜ਼ਨ ਪੱਕਾ ਸੀਗਾ ਮੈਡਮ ਦਾ ਕਿ ਨਹੀਂ, ਕੋਈ ਗੱਲ ਨਹੀਂ, ਜੋ ਹੋਊਗਾ ਫਿਰ ਦੇਖ ਲਾਂਗੇ। ਅਤੇ
ਅੱਛਾ ਮੈਮ, ਕਿਵੇਂ ਫਿਰ ਤੁਹਾਨੂੰ ਲੱਗਾ ਵੀ ਨਹੀਂ, ਮੇਰਾ ਜੀਵਨ ਸਾਥੀ ਇਹੀ ਹੈ, ਇਹਦੇ ਨਾਲ ਹੀ ਜ਼ਿੰਦਗੀ ਕੱਟਣੀ ਹੈ? ਕਿਵੇਂ ਆ ਮਾਈਂਡ ਦੇ ਵਿੱਚ ਤੁਹਾਡੇ?
ਕੁਛ ਨਹੀਂ, 2 ਸਾਲ ਤੋਂ ਜਿਵੇਂ ਬਹੁਤ ਅੱਛੇ ਫਰੈਂਡ ਸੀਗੇ ਅਸੀਂ ਅਤੇ ਮਤਲਬ ਰੋਜ਼ ਗੱਲ ਕਰਨੀ ਇੱਕ ਦੂਜੇ ਨਾਲ, ਹਰ ਇੱਕ ਗੱਲ ਸ਼ੇਅਰ ਕਰਨੀ, ਫਰੈਂਡਲੀ ਵੀ ਸੀਗੇ, ਆਪਣੇ ਸੁੱਖ ਦੁੱਖ ਦੀਆਂ ਵੀ ਕਰਨੀਆਂ ਸਾਰੀਆਂ, ਸਟੱਡੀ ਨੂੰ ਲੈ ਕੇ ਵੀ ਕਰਨੀਆਂ। ਫਿਰ ਇੱਦਾਂ ਹੀ ਇੱਕ ਟਾਈਮ ਜਦੋਂ ਗੁਰਵਿੰਦਰ ਨੇ ਇੱਦਾਂ ਕਿਹਾ, ਕਹਿੰਦੇ ਬਸ ਹੁਣ ਮਤਲਬ ਕਿ ਬਹੁਤ ਟਾਈਮ ਹੋ ਗਿਆ, ਹੁਣ ਵਿਆਹ ਵੂਹ ਨਹੀਂ ਕਰਾਉਣਾ ਹੈਗਾ ਅਤੇ ਇੱਦਾਂ ਹੀ ਬਸ। ਅਤੇ ਮੈਂ ਕਿਹਾ ਇੱਦਾਂ ਕਿਉਂ ਨਹੀਂ ਵਿਆਹ ਕਰਾਉਣਾ? ਕਹਿੰਦੇ ਨਹੀਂ, ਕੌਣ ਕਰਾਏਗਾ, ਇੱਦਾਂ ਥੋੜ੍ਹੀ ਹੁੰਦਾ ਆ। ਮੈਂ ਕਿਹਾ ਚਲੋ ਠੀਕ ਆ। ਇੱਦਾਂ ਹੀ ਫਿਰ ਅਸੀਂ ਗੱਲਬਾਤ ਫਰੈਂਡਸ ਵਾਂਗੂ ਕਰਦੇ ਰਹੇ। ਉਸ ਤੋਂ ਬਾਅਦ ਇੱਕ ਦਿਨ ਅਚਾਨਕ ਹੀ ਮੈਂ ਉਹਦੇ ਪੁੱਛਿਆ, ਮੈਂ ਕਿਹਾ ਤੁਸੀਂ ਮੈਰਿਜ ਨਹੀਂ ਕਰਾਉਣੀ? ਕਹਿੰਦੇ ਨਹੀਂ ਕਰਾਉਣੀ। ਮੈਂ ਕਿਹਾ ਜੇ ਕਰਾਉਣੀ ਹੋਵੇ ਤਾਂ? ਕਹਿੰਦੇ ਨਹੀਂ ਕਰਾਉਣੀ ਕਹਿ ਤਾ। ਮੈਂ ਕਿਹਾ ਠੀਕ ਆ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਮੈਰਿਜ ਕਰਾਉਣੀ ਆ, ਹੈ ਨਾ। ਕਹਿੰਦੇ ਨਹੀਂ ਨਹੀਂ, ਅਜੇ ਨਹੀਂ ਕਰਾਉਣੀ, ਵੀ ਜਿੱਦਾਂ ਫਾਈਨੈਂਸ਼ਲੀ ਸਟਰੋਂਗ ਨਹੀਂ ਹੈਗਾ, ਫੈਮਿਲੀ ਵਾਈਜ਼ ਥੋੜ੍ਹਾ ਇਸ਼ੂਸ ਹੈਗੇ ਨੇ ਕਿ ਮਤਲਬ ਮੈਨੂੰ ਸੰਭਾਲਦੇ ਨੇ ਜਾਂ ਫਿਰ ਕੰਮ ਕਾਰ ਇੱਦਾਂ ਆ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਦੇਖ ਲਾਂਗੇ ਇਕੱਠੇ ਹੋ ਰਲ ਕੇ ਫਿਰ ਦੇਖ ਲਾਂਗੇ ਸਾਰਾ ਕੁਛ। ਫਿਰ ਅਸੀਂ 2016 'ਚ ਮੈਰਿਜ ਕਰਵਾ ਲਈ ਸੀ ਦੋਨਾਂ ਨੇ।
ਅੱਛਾ, ਉਹ ਫਿਰ ਜਦੋਂ ਮੈਰਿਜ ਦਾ ਡਿਸੀਜਨ ਲੈ ਲਿਆ, ਉਸ ਤੋਂ ਅਗਲਾ ਮੈਨੂੰ ਲੱਗਦਾ ਸਭ ਤੋਂ ਸਟੈਪ ਔਖਾ ਤਾਂ ਉਹੀ ਹੋਊਗਾ ਜਦੋਂ ਮੈਰਿਜ ਕਰਾਉਣੀ ਹੈ। ਤੁਹਾਡੇ ਪੇਰੈਂਟਸ ਨੂੰ ਤੁਸੀਂ ਦੱਸਿਆ, ਗੱਲਬਾਤ ਹੋਈ ਸੀ ਪੇਰੈਂਟਸ ਨਾਲ?
ਪੇਰੈਂਟਸ ਨਾਲ ਹੋਈ ਸੀ ਗੱਲਬਾਤ, ਉਹ ਕਹਿੰਦੇ ਕਿ ਨਹੀਂ, ਅਸੀਂ ਨਹੀਂ ਕਰ ਸਕਦੇ ਕਿ ਲੜਕਾ ਵੀਲ ਚੇਅਰ 'ਤੇ ਆ, ਹੈ ਨਾ, ਫੈਮਿਲੀ ਵਾਈਜ਼ ਕੀ ਕਹਿਣਗੇ, ਰਿਲੇਟਿਵਸ ਜਿੱਦਾਂ ਹੁੰਦਾ, ਫਰੈਂਡ ਸਰਕਲ ਕੀ ਕਹੇਗਾ। ਅਤੇ ਬੜਾ ਮਨਾਇਆ ਬਟ ਨਹੀਂ, ਉਹ ਮੰਨੇ ਨਹੀਂ ਫਿਰ।
ਅੱਛਾ,
ਅਤੇ ਫਿਰ ਅਸੀਂ ਉਹਨਾਂ ਦੇ ਅੰਗੇਜ ਜਾ ਕੇ ਮੈਰਿਜ ਕਰਵਾ ਲਈ ਦੋਨਾਂ ਨੇ।
ਫਿਰ ਉਹ ਜ਼ਿਹਨ 'ਚ ਆਉਂਦਾ ਸੀਗਾ ਵੀ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਆਪਣੇ ਘਰ ਦੇ ਐਕਸੈਪਟ ਨਹੀਂ ਕਰ ਰਹੇ, ਮਨ ਡੋਲਦਾ ਸੀ ਵੀ ਕਿਤੇ ਮੈਂ ਕੋਈ ਇੱਦਾਂ ਦਾ ਸਟੈਪ ਨਾ ਲੈਣਾ ਜ਼ਿੰਦਗੀ?
ਨਹੀਂ, ਉਹ ਦੇਖੋ ਜਦੋਂ ਬੰਦਾ ਸਟੈਂਡ ਲੈਂਦਾ ਉਦੋਂ ਕੁਛ ਨਾ ਕੁਛ ਤਾਂ ਮਾਇੰਡ 'ਚ ਬਹੁਤ ਕੁਛ ਆਉਂਦਾ ਆ, ਹੈ ਨਾ।
ਹੂੰ
ਬਟ ਜਦੋਂ ਫਿਰ ਗੁਰਵਿੰਦਰ ਮਿਲੇ, ਅਸੀਂ ਮੈਰਿਜ ਤੋਂ ਬਾਅਦ ਸਾਰਾ ਕੁਛ ਸੈਟਲ ਹੋ ਗਿਆ, ਇੱਕ ਦੂਜੇ ਦੇ ਸਾਥ ਨਾਲ ਆਪਣਾ ਬਿਜ਼ਨਸ ਵੀ ਚਲਾ ਰਹੇ ਹਾਂ, ਹੈ ਨਾ, ਅੱਗੇ ਵੀ ਵੱਧ ਰਹੇ ਹਾਂ।
ਹੂੰ ਹੂੰ
ਜਿਹੜੀ ਕਦੀ ਉਹ ਸਾਰੀਆਂ ਚੀਜ਼ਾਂ ਹੁਣ ਭੁੱਲ ਗਏ ਆ।
ਹੂੰ
ਇੱਕ ਗੱਲ ਦੱਸਾਂ ਨਾ ਕਿ ਖੁਸ਼ੀ ਖੁਸ਼ੀ ਸਾਰਾ ਕੁਛ ਭੁੱਲ ਦਿੱਤਾ ਹੈ ਕਿ ਨਹੀਂ ਠੀਕ ਹੈ ਯਾਰ, ਉਹ ਟਾਈਮ ਉਹ ਸੀ, ਹੁਣ ਇਹ ਟਾਈਮ ਸਭ ਤੋਂ ਵਧੀਆ ਹੈ।
ਹੂੰ ਹੂੰ ਤਾਂ ਖੁਸ਼ ਹੋ ਜ਼ਿੰਦਗੀ ਤੋਂ ਅੱਜ?
ਹਾਂ, ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਤਾਂ ਗੁਰੀ, ਇੱਦਾਂ ਦੀ ਕੋਈ ਗੱਲ ਨਹੀਂ ਆ, ਕੋਈ ਲੜਾਈ ਝਗੜਾ ਨਹੀਂ ਕਦੀ ਕੁਛ ਨਹੀਂ, ਬਸ ਠੀਕ ਹੈ।
ਅੱਛਾ, ਫਿਰ ਡਾਕਟਰ ਸਾਹਿਬ, ਸਾਰਾ ਸਿਸਟਮ ਆਪ ਕਦੀ ਜਿੰਨੀ ਤੁਹਾਡੇ 'ਚ will power ਹੈ, ਮੈਨੂੰ ਲੱਗਦਾ ਕਦੀ ਕੋਈ ਕਮੀ ਤੁਹਾਨੂੰ ਤਾਂ ਮਹਿਸੂਸ ਹੁੰਦੀ ਨਹੀਂ ਹੋਵੇਗੀ।
ਸਰ, ਮੈਂ ਡਿਪੈਂਡੈਂਟ ਨਹੀਂ ਹਾਂ 1% ਵੀ।
ਹੂੰ
ਅਤੇ ਮਤਲਬ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਮੇਰੇ ਕੋਲ ਪੇਸ਼ੈਂਟ ਵੀ ਆਉਂਦੇ ਆ ਸਪਾਈਨ ਇੰਜਰੀ ਵਾਲੇ, ਸਾਡੀ ਕੋਸ਼ਿਸ਼ ਹੁੰਦੀ ਕਿ ਅਸੀਂ ਉਹਨਾਂ ਨੂੰ ਇੰਨਾ ਕੁ ਇੰਡੀਪੈਂਡੈਂਟ ਕਰ ਦਈਏ ਕਿ ਨਾ ਪਰਿਵਾਰ ਦੇ ਬਾਕੀ ਮੈਂਬਰ ਉਹਨਾਂ ਤੋਂ ਫਰੀ ਹੋ ਜਾਣ।
ਹੂੰ
ਫਰੀ ਦਾ ਇਨ ਦਾ ਸੈਂਸ ਕਿ ਮਤਲਬ ਜਦੋਂ ਸੱਟ ਲੱਗਦੀ ਹੈ ਨਾ, ਤਾਂ ਚਾਰ ਜਣੇ ਸੰਭਾਲਣ ਲਈ ਹੀ ਚਾਹੀਦੇ ਹੁੰਦੇ ਆ।
ਹੂੰ ਬਿਲਕੁਲ।
ਸੋ ਐਟਲੀਸਟ ਜਦੋਂ ਇੰਡੀਪੈਂਡੈਂਟ ਹੋ ਗਿਆ ਨਾ, ਉਹ ਚਾਰ ਉਹਨੂੰ ਇੱਕ ਨੂੰ ਖਵਾ ਸਕਦੇ ਆ।
ਹੂੰ ਹੂੰ
ਰੈਦਰ ਜਦੋਂ ਚਾਰੋਂ ਹੀ ਨਹੀਂ ਕੰਮ ਕਰ ਰਹੇ ਤਾਂ ਫਿਰ ਕਿੱਥੋਂ ਖਾਣਾ, ਘਰ ਕਿੱਥੋਂ ਚੱਲਣਾ?
ਹੂੰ
ਸੋ ਮੇਰੀ ਸਿਰਫ ਉਹੀ ਕੋਸ਼ਿਸ਼ ਸੀਗੀ ਅਤੇ ਉਹ ਕੋਸ਼ਿਸ਼ ਦੇ ਨਾਲ ਪਰਮਾਤਮਾ ਸਾਨੂੰ ਸਪੋਰਟ ਕਰ ਰਿਹਾ ਪੂਰੀ ਤਰ੍ਹਾਂ ਔਰ ਅਸੀਂ ਕਾਫੀ ਘਰ ਚੇਂਜ ਕਰ ਚੁੱਕੇ ਹਾਂ ਹੁਣ ਤੱਕ ਲੋਕਾਂ ਦੇ ਅਤੇ ਅੱਗੇ ਕੋਸ਼ਿਸ਼ ਜਾਰੀ ਹੈ।
ਹੂੰ। ਅੱਛਾ ਡਾਕਟਰ ਸਾਹਿਬ, ਸਾਰਾ ਕੁਝ ਤੁਸੀਂ ਮੈਰਿਜ ਕਰ ਲਈ, ਕੋਰਟ ਮੈਰਿਜ ਕਰ ਲਈ, ਉਸ ਤੋਂ ਅਗਲਾ ਫਿਰ ਕਿਵੇਂ? ਉਸ ਤੋਂ ਪਹਿਲਾਂ ਤੁਸੀਂ ਘਰਦਿਆਂ ਨਾਲ ਗੱਲ ਕੀਤੀ ਸੀ ਆਪਣੇ ਨਾਲ, ਜਿਵੇਂ ਮੈਮ ਕਹਿੰਦੇ ਮੈਂ ਕੀਤੀ, ਨਹੀਂ ਮੰਨੇ?
ਬਿਲਕੁਲ, ਦੇਖੋ ਮੈਂ ਨਾ ਇੱਕ ਸਿੰਪਲ ਇੱਥੇ ਕਹਿਣਾ ਚਾਹੂੰਗਾ ਕਿ ਇੱਥੇ ਨਾ ਜਿਹੜਾ ਬੰਦਾ ਇਫੈਕਟਡ ਹੈ, ਚਾਹੇ ਮੈਂ ਹਾਂ, ਰੱਬ ਨਾ ਕਰਦਾ ਜੋਤ ਹੁੰਦੀ, ਉਹਦੇ ਘਰ ਦੇ ਐਗਰੀ ਹੋਣਗੇ ਕਿ ਯਾਰ ਠੀਕ ਹੈ, ਸਾਡੇ ਇਸ ਬੰਦੇ ਦਾ ਘਰ ਵਸ ਰਿਹਾ।
ਹੂੰ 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 ਹੂੰ
ਸੋ ਮੇਰੇ ਘਰਦਿਆਂ ਨੇ ਨੈਚੁਰਲੀ ਗੱਲ ਐਗਰੀ ਹੋਣਾ ਸੀਗਾ।
ਹੂੰ
ਹਾਂ, ਇਹੀ ਰੱਬ ਨਾ ਕਰਦੇ ਕਿਤੇ ਮੈਂ ਨੋਰਮਲ ਹੁੰਦਾ ਅਤੇ ਜੋਤ ਦੇ ਲੱਗੀ ਹੁੰਦੀ, ਮੇਰੇ ਘਰ ਦੇ ਐਗਰੀ ਨਾ ਹੁੰਦੇ, ਫਿਰ ਇਹਦੇ ਹੁੰਦੇ,
ਹੂੰ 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 ਹਾਂ ਹਾਂ।
ਇਹ ਹੋਣਾ ਸੀਗਾ। ਸੋ ਇਸ ਕਰਕੇ ਮੇਰੇ ਵਾਲੇ ਤਾਂ ਐਗਰੀ ਸੀਗੇ ਹੀ ਸੀਗੇ, ਇਹਦੇ ਵਾਲੇ ਅੱਜ ਤੱਕ ਨਹੀਂ ਹੈਗੇ।
ਹੂੰ। ਅੱਛਾ, ਫਿਰ ਉਹ ਦਿਨ ਕੱਟਣੇ ਔਖੇ ਹੋਏ ਫਿਰ, ਉਹ ਜਿਹੜੇ ਉਨੇ ਕੁ ਦਿਨ ਕੱਟੇ ਸੀ?
ਜਿਹੜੇ ਕਹਿ ਲਓ ਕਿ ਉਹ ਤੋਂ ਘਰ ਤੱਕ ਆਉਣ ਦੇ ਦਿਨ, ਉਹ ਦਿਨ ਕੱਟਣੇ ਨਹੀਂ ਸੀਗੇ, ਉਹ ਮਤਲਬ ਮਿੰਟ ਲੰਘਾਉਣੇ ਸੀਗੇ ਕਿ ਕਿੱਦਾਂ ਲੰਘਦੇ ਆ, ਰੋ ਕੇ, ਡਰ ਕੇ, ਪਤਾ ਨਹੀਂ ਪਿੱਛੋਂ ਕੌਣ ਆ ਗਿਆ, ਕਿਹੜਾ ਆ ਜਾਊਗਾ, ਕਿਹਨੇ ਲੱਭ ਲੈਣਾ ਇੱਥੇ, ਕਿਹਨੇ ਪਛਾਣ ਲੈਣਾ, ਉਹ ਸਾਰਾ ਕੁਛ ਸੀਗਾ, ਉਹ ਸਾਰੇ ਡਰ ਸੀਗੇ ਅੰਦਰ।
ਹੂੰ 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 ਹੂੰ
ਇਹ ਮਤਲਬ ਜਿਵੇਂ ਨੋਰਮਲੀ ਹੈ ਨਾ ਕਿ ਭਾਜੀ ਫੋਨ ਲੈ ਕੇ ਬੈਠੇ ਆ ਅਤੇ ਉਦੋਂ ਕੋਈ ਫੋਨ ਲੈ ਕੇ ਬੈਠਾ ਹੁੰਦਾ, ਸਾਡੀ ਫੋਟੋ ਖਿੱਚ ਰਿਹਾ, ਸੋ ਇਹ ਵੀ ਖੌਫ ਸੀਗੇ।
ਹੂੰ ਹੂੰ ਹਾਂ, ਇਹ ਸਾਰਾ ਚੀਜ਼ਾਂ ਆਪ ਖੁਦ ਇਹ ਚੀਜ਼ਾਂ ਨੂੰ ਫੇਸ ਕੀਤਾ ਇਹਨਾਂ ਨੇ।
ਇਹ ਸਾਰਾ ਕੁਛ ਨਿਕਲਿਆ ਵਾ ਉੱਤੇ, ਬਿਲਕੁਲ ਨਿਕਲਿਆ ਜੀ।
ਅੱਛਾ, ਫਿਰ ਹੁਣ ਜ਼ਿੰਦਗੀ ਬਿਲਕੁਲ ਸਮੂਥ ਚੱਲ ਰਹੀ ਹੈ ਦੋਵਾਂ ਦੀ?
ਬਹੁਤ ਵਧੀਆ ਜੀ, ਸ਼ੁਕਰ ਹੈ ਪਰਮਾਤਮਾ ਦਾ।
ਹੂੰ
ਸੋ ਰੱਬ ਨੇ ਸਾਨੂੰ ਦੋ ਖਿਡੌਣੇ ਦਿੱਤੇ ਹੋਏ ਆ, ਅਸੀਂ ਹੁਣ ਇਹਨਾਂ ਨਾਲ ਖੇਡੀ ਜਾਂਦੇ ਹਾਂ।
ਹੂੰ। ਇਹ ਕਿੰਨੀ ਦੇਰ ਦੀਆਂ, ਕੀ ਕੀ ਨਾਂ ਇਹਨਾਂ ਦੇ ਜੀ ਦੋਵਾਂ ਦੇ?
ਇਹ ਅਰਜੋਤ ਕੌਰ ਹੈ ਜੀ, ਗੁਰਜੋਤ ਕੌਰ ਹੈ, ਇਹ 4.5 ਮਹੀਨੇ ਦੀਆਂ ਨੇ, ਟਵਿੰਸ ਨੇ ਦੋਨੋਂ।
ਅੱਛਾ ਜੀ। ਅੱਛਾ ਜੀ। ਅੱਛਾ, ਇਹ ਪਛਾਣ ਆ ਜਾਂਦੀ, ਸਾਨੂੰ ਤਾਂ ਪਛਾਣ ਨਹੀਂ ਆ ਰਹੀ ਇਹਨਾਂ ਦੀ, ਕਿਵੇਂ ਨਿਸ਼ਾਨੀ ਰੱਖਦੇ ਹੋ ਇਹਨਾਂ ਦੀ ਤੁਸੀਂ?
ਇਹ ਹੁਣ ਤੁਹਾਨੂੰ ਬਸ ਇੱਕ ਸਰਪ੍ਰਾਈਜ਼ ਦਿਖਾ ਦਿੰਦੇ ਜੀ, ਲਾ ਕੇ ਉਹ ਪਤਾ ਲੱਗ ਜੂਗਾ ਨਿਸ਼ਾਨੀ ਦਾ ਕਿ ਅਸੀਂ ਕਵਰ ਕੀਤਾ ਹੋਇਆ ਉੱਪਰ ਉਹਦੀ ਨਿਸ਼ਾਨੀ ਨੂੰ,
ਅੱਛਾ, ਠੀਕ ਹੈ। ਇਹਨਾਂ ਦਾ ਫਿਰ ਮੈਨੂੰ ਲੱਗਦਾ ਵੀ ਵਾਲਾਂ ਤੋਂ ਪਤਾ ਲੱਗ ਜਾਂਦਾ ਜੀ।
ਵਾਲਾਂ ਤੋਂ ਪਤਾ ਲੱਗਦਾ ਜੀ।
ਅੱਛਾ, ਵਾਲਾਂ ਤੋਂ ਤੁਸੀਂ ਕਰ ਲੈਂਦੇ ਹੋ ਪਤਾ ਹੈ।
ਹਾਂਜੀ
ਠੀਕ ਹੈ, ਠੀਕ ਹੈ। ਤਾਂ ਇਹ ਜ਼ਿੰਦਗੀ ਦੇ ਵਿੱਚ ਕਹਿੰਦੇ ਸਾਥ ਨਹੀਂ ਛੱਡਣਾ ਜਦੋਂ ਬੰਦੇ ਨੇ ਹੋਵੇ, ਤਾਂ ਫਿਰ ਹਾਲਾਤ ਜਿੱਦਾਂ ਦੇ ਮਰਜ਼ੀ ਬਣ ਜਾਣ, ਬੰਦਾ ਜ਼ਿੰਦਗੀ ਭਰ ਦੇ ਲਈ ਇੱਕ ਦੂਜੇ ਦਾ ਹੋ ਕੇ ਰਹਿ ਜਾਂਦਾ। ਤਾਂ ਡਾਕਟਰ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ? ਬਹੁਤ ਸਾਰੇ ਲੋਕ ਦੇਖ ਰਹੇ ਹੋਣਗੇ, ਬਹੁਤ ਸਾਰੇ ਕਈ ਵਾਰ ਇਦਾਂ ਦੇ ਕੇਸਿਸ ਆ ਜਾਂਦੇ ਹੋਣਗੇ ਤੁਹਾਡੇ ਕੋਲ ਵੀ, ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰ, ਬੜੇ ਲੋਕ ਆਉਂਦੇ ਨੇ ਇਸ ਤਰ੍ਹਾਂ ਦੇ ਕਿ ਕਈ ਵਾਰੀ ਸਾਡੇ ਕੋਲ ਕੇਸ ਆਉਂਦੇ ਨੇ ਕਿ ਰੀਸੈਂਟ ਮੈਰਿਜ ਹੋਈ ਹੁੰਦੀ ਹੈ, ਇੰਜਰੀ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ, ਕੁੜੀ ਨੂੰ ਜਾਂ ਮੁੰਡੇ ਨੂੰ ਇੰਜਰੀ ਹੋ ਜਾਂਦੀ ਹੈ, ਤਾਂ ਬੜਾ ਨਾ ਸਮਾਜ ਦੇ ਫੈਮਲੀਆਂ ਕਿਤੇ ਨਾ ਕਿਤੇ ਕੋਆਪਰੇਟ ਕਰਨ ਲਈ ਤਿਆਰ ਹੁੰਦੀਆਂ ਕਿ ਠੀਕ ਹੈ ਯਾਰ ਕੋਈ ਗੱਲ ਨਹੀਂ, ਟਾਈਮ ਪਾ ਕੇ ਚੀਜ਼ਾਂ ਸੈੱਟ ਹੋ ਜਾਣਗੀਆਂ।
ਹੂੰ ਹੂੰ ਹੂੰ
ਬਟ ਲੋਕ ਨਾ ਮਤਲਬ ਕਹਿ ਕਹਿ ਕੇ ਕਿ ਨਹੀਂ, ਜੇ ਰੱਬ ਨਾ ਕਰੇ ਮੁੰਡੇ ਦੇ ਇੰਜਰੀ ਹੋ ਗਈ ਤਾਂ ਕੁੜੀ ਨੂੰ ਕਹਿ ਕਹਿ ਕੇ ਤੇਰੀ ਜ਼ਿੰਦਗੀ ਪਈ ਹੈ, ਇੱਦਾਂ ਪਿਆ, ਤੂੰ ਛੱਡ ਦੇ, ਤੂੰ ਆ ਜਾ।
ਹੂੰ ਹੂੰ ਹੂੰ
ਜਦੋਂ ਵਿਆਹਿਆ ਸੀ ਉਦੋਂ ਤਾਂ ਠੀਕ ਸੀ ਨਾ, ਹੋ ਸਕਦਾ ਉਹਦੀ ਸਪੋਰਟ ਨਾਲ ਹੀ ਉਹ ਖੜ੍ਹਾ ਹੋ ਜਾਵੇ ਦੁਬਾਰਾ।
ਹੂੰ ਹੂੰ
ਉਹਦੀ will power ਨਾਲ ਖੜ੍ਹਾ ਹੋ ਜਾਏ, ਜਾਂ ਕੁੜੀ ਦੇ ਇੰਜਰੀ ਹੋਈ ਹੈ ਤਾਂ ਮਤਲਬ ਉਹਨੂੰ ਸਪੋਰਟ ਕਰ ਦਿਓ ਕਿ ਉਹ ਉਹਦੇ ਹੌਸਲੇ ਨਾਲ ਹੀ ਖੜ੍ਹੀ ਹੋ ਜਾਊਗੀ। ਸੋ ਉਹ ਚੀਜ਼ ਸਾਡੇ ਇੱਥੇ ਬਹੁਤ ਘੱਟ ਹੈ। ਮੇਰੇ ਨਾਲ ਵੀ ਮਤਲਬ ਅਸੀਂ ਵੀ ਬੜਾ ਕੁਛ ਸਹਿਆ, ਸਾਨੂੰ ਵੀ ਬੜਿਆਂ ਨੇ ਜੋਤ ਨੂੰ ਕਹਿਣਾ ਕਿ ਮਤਲਬ ਤੈਨੂੰ ਕੀ ਲੋੜ ਸੀ ਇਹਦੇ ਨਾਲ ਵਿਆਹ ਕਰਾਉਣ ਦੀ, ਇਸ ਤਰ੍ਹਾਂ ਉਸ ਤਰ੍ਹਾਂ ਨਾ, ਉਹ ਸਾਰਾ ਕੁਛ ਅਸੀਂ ਸਹਿਆ ਵਾ। ਸੋ ਮੈਂ ਰਿਕੁਐਸਟ ਕਰਨਾ ਚਾਹੂੰਗਾ ਸਮਾਜ ਨੂੰ ਕਿ ਮਤਲਬ ਜੇ ਇੱਦਾਂ ਦਾ ਰੱਬ ਨਾ ਕਰੇ ਕਿਸੇ ਨਾਲ ਇਹ ਬੀਤਦਾ ਵਾ, ਤਾਂ ਉਹਨੂੰ ਸਪੋਰਟ ਕਰੋ, ਉਹਨੂੰ ਹੌਸਲਾ ਦਿਓ, ਨਾ ਕਿ ਉਹਦੇ ਨਾਲ ਦੇ ਸਾਥੀ ਨੂੰ ਦੂਰ ਕਰਕੇ ਜਾਂ ਕੁਛ ਕਰਕੇ ਉਹਦਾ ਹੌਸਲਾ ਤੋੜੋ।
ਅੱਛਾ ਮੈਮ, ਤੁਹਾਨੂੰ ਤਾਂ ਨਹੀਂ ਕਦੇ ਇਸ ਗੱਲ ਦਾ ਕਦੇ ਕੋਈ ਕਿਸੇ ਗੱਲ ਨੂੰ ਲੈ ਕੇ ਮਲਾਲ ਰਿਹਾ, ਜਾਂ ਤੁਹਾਨੂੰ ਰਿਐਕਸ਼ਨ ਕਿਸ ਤਰੀਕੇ ਦਾ ਸੀ ਤੁਹਾਡੇ ਰਿਸ਼ਤੇਦਾਰਾਂ ਦਾ, ਪੇਰੈਂਟਸ ਦਾ? ਅੱਜ ਤੱਕ ਤੁਸੀਂ ਕਹਿੰਦੇ ਨਹੀਂ ਮਿਲੇ ਹੋ ਕਦੀ, ਰਿਐਕਸ਼ਨ ਉਹਨਾਂ ਦਾ ਕਿਸ ਤਰੀਕੇ ਦਾ ਰਹਿੰਦਾ ਸੀਗਾ, ਰਿਸ਼ਤੇਦਾਰਾਂ ਦਾ, ਫਰੈਂਡ ਸਰਕਲ ਦਾ?
ਰਿਐਕਸ਼ਨ ਮੋਸਟਲੀ ਇਹੀ ਹੁੰਦਾ ਆ ਉਹਨਾਂ ਦਾ ਕਿ ਲੜਕਾ ਵੀਲਚੇਅਰ 'ਤੇ ਆ, ਕੋਈ ਹੋਰ ਦੇਖ ਲੈਂਦੇ ਤੁਸੀਂ, ਹੈ ਨਾ। ਬਟ ਇਹ ਇੱਕ ਕਹਿ ਲਓ ਕਿ ਮਾਈਂਡਸੈਟ ਦੀ ਗੱਲ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਠੀਕ ਹੈ, ਜੇ ਬੰਦੇ ਨੂੰ ਇੰਜਰੀ ਹੋ ਗਈ ਤਾਂ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਹੁਣ ਉਹਨੂੰ ਛੱਡ ਹੀ ਦਿਓ, ਠੀਕ ਹੈ ਨਾ। ਉਹ ਪਹਿਲਾਂ ਹੀ ਇੱਕ ਹਿਸਾਬ ਵੀ ਦੇਖ ਲਓ ਨਾ ਉਹ ਮਰਿਆਂ 'ਚ ਹੈ ਅਤੇ ਨਾ ਜਿਉਂਦਿਆਂ 'ਚ ਹੈ, ਹੈ ਨਾ। ਉਸ ਤੋਂ ਬੈਸਟ ਹੈ ਕਿ ਉਹਨੂੰ ਇੱਕ ਨਵੀਂ ਜ਼ਿੰਦਗੀ ਦੇਣ ਵਾਸਤੇ ਨਾ ਤੁਹਾਨੂੰ ਉਹਦਾ ਸਾਥ ਬਹੁਤ ਜ਼ਰੂਰੀ ਦੇਣਾ ਚਾਹੀਦਾ, ਮੈਨੂੰ ਤਾਂ ਇਹ ਲੱਗਦਾ।
ਠੀਕ ਹੈ, ਪੇਰੈਂਟਸ ਨੂੰ ਮਿਲਣ ਨੂੰ ਅੱਜ ਵੀ ਦਿਲ ਕਰਦਾ ਹੋਊ ਆਪਣੇ?
ਓਬਵੀਅਸਲੀ ਇਹ ਕਿਹਦਾ ਨਹੀਂ ਕਰਦਾ।
ਕਦੇ ਹੋਇਆ, ਕਦੇ ਮੇਲ, ਕਦੇ ਕੋਸ਼ਿਸ਼ ਕੀਤੀ?
ਨਹੀਂ ਨਹੀਂ ਨਹੀਂ, ਕਦੀ ਉਹਨਾਂ ਨਾਲ
ਠੀਕ ਹੈ, ਤਾਂ ਠੀਕ ਹੈ, ਬੱਚੇ ਥੋੜ੍ਹੇ ਜਿਹੇ ਤੰਗ ਨੇ। ਤਾਂ ਇਹ ਕਹਾਣੀ ਦਿਖਾਉਣ ਦਾ ਮਕਸਦ ਇੱਕੋ ਹੀ ਹੈ ਕਿ ਜ਼ਿੰਦਗੀ ਦੇ ਵਿੱਚ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਪਰ ਸਾਨੂੰ ਸਾਥ ਇੱਕ ਦੂਸਰੇ ਦਾ ਛੱਡਣਾ ਨਹੀਂ ਚਾਹੀਦਾ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।